ਆਪਦੇ ਆਪ ਨੂੰ ਕੀ ਕਰ ਲੈ?
ਤਿਆਰ ਕਰ ਲਿਆ।
ਤਿਆਰ ਕਰ ਲੈ। ਬੋਲ ਹਾਲੇਲੂਇਆ। ਯੀਸ਼ੂ ਮਸੀਹ ਆਉਣ ਵਾਲਾ ਹੈ, ਯੀਸ਼ੂ ਮਸੀਹ ਆਉਣ ਵਾਲਾ ਹੈ। ਇਸ ਲਈ ਕਿਹਾ, ਆਓ ਆਪਾਂ ਉਹਦੇ ਵਿਆਹ 'ਚ ਕੀ ਕਰੀਏ? ਪਹੁੰਚੀਏ। ਬੋਲ ਹਾਲੇਲੂਇਆ। ਲਿਖਿਆ ਕਿ ਦੁਲਹਨ ਤਿਆਰ ਹੋ ਚੁੱਕੀ ਹੈ ਔਰ ਇੱਕ ਦਿਨ ਲਾੜਾ ਆਏਗਾ, ਦੁਲਹਨ ਨੂੰ ਲੈ ਕੇ ਜਾਏਗਾ। ਬੋਲ ਹਾਲੇਲੂਇਆ। ਔਰ ਤਿਆਰ ਕੀ ਹੈ? ਪਰਮੇਸ਼ਵਰ ਕਿਸ ਦੀ ਗੱਲ ਕਰ ਰਿਹਾ ਹੈ? ਪਰਮੇਸ਼ਵਰ ਸਾਡੇ ਆਤਮਿਕ ਜੀਵਨ ਦੀ ਗੱਲ ਕਰ ਰਿਹਾ ਹੈ, ਸਾਡੇ ਜੀਵਨ ਸ਼ੈਲੀ ਦੀ ਗੱਲ ਕਰ ਰਿਹਾ ਹੈ। ਔਰ ਪਰਮੇਸ਼ਵਰ ਦਾ ਕਲਾਮ ਸਾਨੂੰ ਕਹਿੰਦਾ ਹੈ ਕਿ ਜੇ ਦੁਲਹਨ ਹੈ ਤਾਂ ਉਹ ਆਤਮਾ ਤੋਂ ਤਿਆਰ ਹੋਣੀ ਚਾਹੀਦੀ ਹੈ। ਇੱਕ ਮੈਂ ਤੁਹਾਨੂੰ ਗੱਲ ਦੱਸਦਾ ਕਿ ਪਰਮੇਸ਼ਵਰ ਸਾਨੂੰ ਆਤਮਿਕ ਬਣਾਉਣਾ ਚਾਹੁੰਦਾ ਹੈ। ਕੀ ਬਣਾਉਣਾ ਚਾਹੁੰਦਾ ਹੈ? ਆਤਮਿਕ। ਬੋਲ ਹਾਲੇਲੂਇਆ। ਕੀ ਬਣਾਉਣਾ ਚਾਹੁੰਦਾ? ਪਵਿੱਤਰ। ਸਾਨੂੰ ਪਰਮੇਸ਼ਵਰ ਕੀ ਬਣਾਉਣਾ ਚਾਹੁੰਦਾ ਹੈ?
ਆਤਮਿਕ।
ਆਤਮਿਕ ਪਵਿੱਤਰ ਬਣਾਉਣਾ ਚਾਹੁੰਦਾ ਹੈ। ਬੋਲ ਹਾਲੇਲੂਇਆ। ਔਰ ਕਹਿੰਦਾ ਦੁਲਹਨ ਤਿਆਰ ਹੋ ਚੁੱਕੀ ਹੈ ਔਰ ਲਾੜਾ ਵੀ ਪਹੁੰਚ ਰਿਹਾ।